ਮੇਰੀ ਉਮਰ 40 ਸਾਲ ਹੈ। ਸਾਡੀ ਆਪਣੀ ਕੱਪੜਿਆਂ ਦੀ ਇੱਕ ਦੁਕਾਨ ਸੀ। ਮੇਰਾ ਤਲਾਕ ਹੋ ਗਿਆ ਸੀ ਤੇ ਮੇਰੀ ਕੁੜੀ ਤੇ ਮੁੰਡਾ ਜੋ ਕਿ ਹੁਣ ਵਿਦੇਸ਼ ਵਿੱਚ ਰਹਿੰਦੇ ਨੇ, ਇਸ ਲਈ ਮੈਂ ਘਰ ਦੇ ਵਿੱਚ ਇਕੱਲਿਆਂ ਹੀ ਰਹਿੰਦੀ ਸੀ। ਮੇਰੀ ਧੀ ਇੱਕ ਕੁੱਤਾ ਲੈ ਕੇ ਆਈ ਸੀ, ਜਿਸ ਦਾ ਨਾਂ ਟੌਮੀ ਸੀ। ਇਸ ਨੂੰ ਉਹੀ ਲੈ ਕੇ ਆਈ ਸੀ। ਮੇਰੀ ਧੀ ਤੇ ਪੁੱਤ ਦੋਵੇਂ ਮੈਨੂੰ ਫੋਨ 'ਤੇ ਇੰਟਰਨੈਟ ਦੇ ਜ਼ਰੀਏ ਗੱਲਬਾਤ ਕਰਦੇ ਰਹਿੰਦੇ ਤਾਂ ਕਿ ਮੈਂ ਇਕੱਲੀ ਨਾ ਰਹਿ ਸਕਾਂ ਤੇ ਮੈਨੂੰ ਸਹਾਰਾ ਵੀ ਮਿਲਦਾ ਰਹੇ। ਬਾਕੀ ਸਾਰਾ ਕੁਛ ਵਧੀਆ ਚੱਲ ਰਿਹਾ ਸੀ ਮੇਰੇ ਨਾਲ। ਖੈਰ, ਹੁਣ ਮੈਂ ਤੇ ਟੌਮੀ ਇਕੱਠਿਆਂ ਹੀ ਰਹਿੰਦੇ ਸੀ। ਮੇਰੀ ਉਮਰ 40 ਸਾਲ ਹੈ। ਮੈਂ ਵੀ ਵੇਖਣ ਦੇ ਵਿੱਚ ਬਹੁਤ ਸੋਹਣੀ ਤੇ ਵਧੀਆ ਸੀ। ਮੇਰੇ ਟੌਮੀ ਨੂੰ ਮੇਰੇ ਨਾਲ ਬਹੁਤ ਹੀ ਲਗਾਵ ਹੈ। ਜਿੱਥੇ ਵੀ ਮੈਂ ਜਾਂਦੀ, ਉਹ ਮੇਰੇ ਨਾਲ ਹੀ ਜਾਂਦਾ। ਜਿੱਥੇ ਮੈਂ ਹੁੰਦੀ, ਉੱਥੇ ਹੀ ਟੌਮੀ ਹੁੰਦਾ। ਇੱਕ ਵਾਰੀ ਮੈਂ ਬਾਲਕਨੀ ਵਿੱਚ ਸ਼ਾਮ ਦੇ ਸਮੇਂ ਚਾਹ ਪੀ ਰਹੀ ਸੀ ਤਾਂ ਟੌਮੀ ਵੀ ਮੇਰੇ ਲਾਗੇ ਹੀ ਬੈਠਾ ਸੀ ਅਤੇ ਫਿਰ ਉਹ ਨੀਚੇ ਚਲਾ ਗਿਆ। ਥੱਲੇ ਸਾਹਮਣੇ ਇੱਕ ਖੇਤ ਸੀ। ਮੈਂ ਝਾੜੀਆਂ ਵਿੱਚੋਂ ਕੁਝ ਹਲਚਲ ਵੇਖੀ ਤੇ ਧਿਆਨ ਨਾਲ ਵੇਖਿਆ ਤਾਂ ਇੱਕ ਕੁੱਤਾ ਅਤੇ ਕੁੱਤੀ ਖੇਡ ਰਹੇ ਸਨ। ਟੌਮੀ ਵੀ ਬੜੇ ਧਿਆਨ ਦੇ ਨਾਲ ਸ਼ਾਇਦ ਸਭ ਕੁਝ ਵੇਖ ਰਿਹਾ ਸੀ ਅਤੇ ਉਹ ਕਦੇ ਮੇਰੇ ਵੱਲ ਵੇਖਦਾ ਤਾਂ ਕਦੇ ਉਸ ਕੁੱਤੇ ਤੇ ਕੁੱਤੀ ਵੱਲ ਵੇਖਦਾ। ਉਸ ਦੀਆਂ ਨਜ਼ਰਾਂ ਦੇ ਵਿੱਚ ਇਹੀ ਸਭ ਕੁਝ ਚੱਲ ਰਿਹਾ ਸੀ ਤੇ ਇੱਕ ਉਲਝਣ ਜਿਹੀ ਨਜ਼ਰ ਆ ਰਹੀ ਸੀ।
ਫਿਰ ਮੈਂ ਘਰ ਦੇ ਕੰਮਾਂ ਵਿੱਚ ਲੱਗ ਗਈ ਤੇ ਥੋੜ੍ਹੇ ਚਿਰ ਬਾਅਦ ਮੇਰੀ ਧੀ ਦਾ ਫੋਨ ਆਇਆ। ਮੇਰੀ ਕੁੜੀ ਦੇ ਕਰਕੇ ਹੀ ਮੈਂ ਇੰਟਰਨੈਟ ਚਲਾਉਣਾ ਕਾਫੀ ਹੱਦ ਤੱਕ ਸਿੱਖ ਗਈ ਸੀ, ਕਿਉਂਕਿ ਬੱਚਿਆਂ ਨੇ ਹੀ ਮੈਨੂੰ ਦੱਸਿਆ ਸੀ। ਕਦੇ-ਕਦੇ ਮੈਂ ਕੁੱਤਿਆਂ ਦੀ ਦੇਖਭਾਲ ਕਿੱਦਾਂ ਕਰੀਦੀ, ਇੰਟਰਨੈਟ ਦੇ ਉੱਤੇ ਮੈਂ ਸਰਚ ਕਰ ਲੈਂਦੀ ਸੀ ਅਤੇ ਇੱਦਾਂ ਹੀ ਦਿਨ ਲੰਘ ਰਹੇ ਸੀ। ਇੱਕ ਦਿਨ ਦੀ ਗੱਲ ਹੈ, ਮੈਂ ਇੰਟਰਨੈਟ ਉੱਤੇ ਦੇਖ ਰਹੀ ਸਾਂ ਕਿ ਉਸ ਸਮੇਂ ਕੁੱਤੇ ਦੀ ਦੇਖਭਾਲ ਵਧੀਆ ਢੰਗ ਨਾਲ ਕਿੱਦਾਂ ਕੀਤੀ ਜਾਵੇ ਅਤੇ ਅਚਾਨਕ ਇੱਕ ਪੇਜ ਮੇਰੇ ਸਾਹਮਣੇ ਖੁੱਲ੍ਹ ਗਿਆ ਸੀ, ਜੋ ਕਿ ਬੜਾ ਹੀ ਅਜੀਬ ਸੀ, ਜਿਸ ਵਿੱਚ ਇੱਕ ਔਰਤ ਦੇ ਨਾਲ ਇੱਕ ਕੁੱਤਾ ਘੁੰਮ ਰਿਹਾ ਸੀ। ਮੈਂ ਪਹਿਲੀ ਵਾਰੀ ਅਜਿਹਾ ਕੁਝ ਵੇਖਿਆ ਸੀ। ਮੈਨੂੰ ਥੋੜ੍ਹਾ ਤਾਂ ਅਜੀਬ ਲੱਗ ਰਿਹਾ ਸੀ ਕਿ ਆਖਰ ਇਹ ਕਿੱਦਾਂ ਹੋ ਸਕਦਾ ਅਤੇ ਕੁਝ ਦਿਨ ਇੱਦਾਂ ਹੀ ਨਿਕਲ ਗਏ।
ਅੱਜ ਐਤਵਾਰ ਸੀ ਅਤੇ ਮੈਂ ਦੁਕਾਨ 'ਤੇ ਜਲਦੀ ਘਰ ਆ ਗਈ ਸੀ, ਕਿਉਂਕਿ ਦੁਕਾਨ ਸਾਂਭਣ ਨੂੰ ਕੁੜੀਆਂ ਰੱਖੀਆਂ ਹੋਈਆਂ ਸੀ। ਟੌਮੀ ਨੇ ਆਪਣੇ ਮਾਸੂਮ ਜਿਹੇ ਚਿਹਰੇ ਦੇ ਨਾਲ ਮੇਰੇ ਹੱਥ 'ਤੇ ਹੱਥ ਰੱਖਿਆ। ਮੈਂ ਉਸ ਨੂੰ ਸਹਿਲਾਇਆ। ਮੈਂ ਸੋਚਿਆ ਕਿ ਹੁਣ ਘਰ ਦੇ ਕੰਮ ਕਰ ਲੈਂਦੀ ਹਾਂ। ਫਿਰ ਮੈਂ ਭਾਂਡੇ ਧੋਣ ਲਈ ਰਸੋਈ ਵਿੱਚ ਚਲੀ ਗਈ ਅਤੇ ਉਹ ਮੇਰੇ ਪਿੱਛੇ-ਪਿੱਛੇ ਰਸੋਈ ਵਿੱਚ ਹੀ ਆ ਗਿਆ ਸੀ। ਉਸ ਤੋਂ ਬਾਅਦ ਉਹ ਮੇਰੇ ਸਾਹਮਣੇ ਬੈਠ ਗਿਆ ਅਤੇ ਭਾਂਡੇ ਧੋਂਦਿਆਂ-ਧੋਂਦਿਆਂ
ਮੈਂ ਉਸ ਵੱਲ ਦੇਖ ਰਹੀ ਸੀ। ਮੇਰੇ ਕੱਪੜੇ ਬੁਰੀ ਤਰ੍ਹਾਂ ਭਿੱਜ ਗਏ ਸੀ ਤਾਂ ਮੇਰੇ ਸਾਹਮਣੇ ਫੇਰ ਉਹੀ ਕੁੱਤਾ ਤੇ ਕੁੱਤੀ ਵਾਲਾ ਸੀਨ ਨਜ਼ਰ ਆ ਰਿਹਾ ਸੀ। ਬਾਰ-ਬਾਰ ਮੈਨੂੰ ਉਹੀ ਸਭ ਕੁਝ ਦਿਸ ਰਿਹਾ ਸੀ ਅਤੇ ਦਿਨ ਦੇ ਵੇਲੇ ਵੀ ਮੈਨੂੰ ਜਿੱਦਾਂ ਸੁਪਨੇ ਵਿਖਾਈ ਦੇਣ ਲੱਗ ਗਏ ਸਨ।
ਹੁਣ ਤਾਂ ਮਨ ਦੇ ਵਿੱਚ ਖਿਆਲ ਆਉਂਦਾ ਸੀ ਕਿ ਆਖਰ ਇੱਦਾਂ ਹੋ ਸਕਦਾ ਹੈ, ਕਿਉਂ ਨਾ ਮੈਂ ਵੀ ਬਾਹਰ ਇਕੱਲਿਆਂ ਜਾ ਕੇ ਵੇਖਾਂ ਅਤੇ ਇਸ ਦੇ ਨਾਲ ਘੁੰਮਣ ਜਾਵਾਂ, ਜਿਸ ਤਰ੍ਹਾਂ ਦੋਵੇਂ ਘੁੰਮਦੇ ਸਨ। ਇਸ ਵਿੱਚ ਹਰਜ ਹੀ ਕੀ ਹੈ, ਇੱਕ ਵਾਰੀ ਕਰਕੇ ਤਾਂ ਵੇਖਾਂ। ਪਰ ਇੱਕ ਡਰ ਸੀ ਕਿ ਜੇਕਰ ਟੌਮੀ ਬਾਹਰ ਨਿਕਲਿਆ ਤੇ ਕਿਤੇ ਫਸ ਗਿਆ ਤਾਂ ਫਿਰ ਕੀ ਹੋਊਗਾ। ਪਰ ਹੁਣ ਮੇਰੇ ਤੋਂ ਸ਼ਾਂਤ ਬੈਠਣਾ ਮੁਸ਼ਕਲ ਹੋ ਗਿਆ ਸੀ। ਮੇਰੇ ਦਿਲ ਨੂੰ ਬੇਚੈਨੀ ਸੀ। ਸ਼ਾਮ ਦਾ ਸਮਾਂ ਸੀ ਤੇ ਘਰ ਵਿੱਚ ਬਹੁਤ ਹੀ ਹਨੇਰਾ ਹੋ ਗਿਆ ਸੀ। ਬਾਹਰ ਦਾ ਗੇਟ ਅਤੇ ਬਾਰੀਆਂ ਬੰਦ ਸਨ ਅਤੇ ਹੁਣ ਘਰ ਦੇ ਵਿੱਚ ਅਚਾਨਕ ਕਿਸੇ ਦੇ ਵੀ ਆਉਣ ਦਾ ਸਵਾਲ ਨਹੀਂ ਸੀ। ਅਤੇ ਮੈਂ ਭਾਂਡੇ ਸਾਫ਼ ਕਰਕੇ ਬਾਥਰੂਮ ਵਿੱਚ ਚਲੀ ਗਈ। ਬਾਥਰੂਮ ਦੇ ਵਿੱਚੋਂ ਜਦੋਂ ਮੈਂ ਨਹਾ ਕੇ ਇੱਕ ਵਾਰੀ ਬਾਹਰ ਆਈ ਤਾਂ ਮੇਰੀ ਨਜ਼ਰ ਟੌਮੀ 'ਤੇ ਪਈ। ਉਹ ਫੇਰ ਬਾਲਕਨੀ ਵੱਲ ਪਤਾ ਨਹੀਂ ਕੀ ਵੇਖ ਰਿਹਾ ਸੀ। ਮੇਰੇ ਪੈਰ ਇੱਕ ਵਾਰੀ ਫੇਰ ਬਾਲਕਨੀ ਦੇ ਵੱਲ ਵਧੇ। ਮੈਂ ਬਾਲਕੋਨੀ ਵਿੱਚ ਗਈ ਤੇ ਪਿੱਛੇ-ਪਿੱਛੇ ਟੌਮੀ ਵੀ ਆ ਗਿਆ ਸੀ। ਪਰ ਮੈਂ ਫੇਰ ਤੋਂ ਅੰਦਰ ਆ ਗਈ ਕਿਉਂਕਿ ਮੈਨੂੰ ਬੜਾ ਅਜੀਬ ਲੱਗ ਰਿਹਾ ਸੀ ਤੇ ਥੋੜ੍ਹੀ ਬੇਚੈਨੀ ਹੋ ਰਹੀ ਸੀ। ਮੈਂ ਆਪਦੇ ਲਈ ਇੱਕ ਕੱਪ ਚਾਹ ਬਣਾਈ ਤੇ ਬਾਲਕਨੀ ਵਿੱਚ ਜਾ ਕੇ ਬੈਠ ਗਈ ਅਤੇ ਇਹ ਸੋਚਦੇ ਹੋਏ ਕਿ ਅੱਜ ਫੇਰ ਤੋਂ ਕੁੱਤਾ ਅਤੇ ਕੁੱਤੀ ਵਿਖਣਗੇ ਜਾਂ ਨਹੀਂ, ਪਰ ਅੱਜ ਉਹ ਨਜ਼ਰ ਨਹੀਂ ਆਏ। ਟੌਮੀ ਵੀ ਅਚਾਨਕ ਮੇਰੇ ਪਿੱਛੇ-ਪਿੱਛੇ ਦੁਬਾਰਾ ਉੱਥੇ ਆ ਕੇ ਬੈਠ ਗਿਆ ਸੀ ਅਤੇ ਫਿਰ ਉਹ ਬਾਥਰੂਮ ਦੇ ਵੱਲ ਗਿਆ। ਉਹ ਵੀ ਜਿੱਦਾਂ ਕੁਝ ਲੱਭ ਰਿਹਾ ਹੋਵੇ। ਮੈਂ ਬਾਥਰੂਮ 'ਚ ਗਈ ਤੇ ਥੋੜ੍ਹੀ ਦੇਰ ਬਾਅਦ ਮੈਂ ਬਾਹਰ ਆਈ। ਟੌਮੀ ਵੀ ਬੈਠਾ ਮੈਨੂੰ ਵੇਖ ਰਿਹਾ ਸੀ ਅਤੇ ਮੈਂ ਥੋੜ੍ਹੀ ਦੇਰ ਉੱਥੇ ਹੀ ਬੈਠੀ ਰਹੀ। ਫਿਰ ਮੇਰੇ ਕੋਲ ਆ ਕੇ ਅਤੇ ਅਸੀਂ ਦੋਵੇਂ ਖੇਡਣ ਲੱਗੇ। ਖੇਡਦਿਆਂ-ਖੇਡਦਿਆਂ ਬਹੁਤ ਹੀ ਮਜ਼ਾ ਆ ਰਿਹਾ ਸੀ। ਮੈਂ ਵੀ ਉਸ ਦਾ ਪੂਰਾ ਸਾਥ ਦੇ ਰਹੀ ਸੀ। ਅਸੀਂ ਦੋਵੇਂ ਪੂਰੀ ਤਰ੍ਹਾਂ ਨਾਲ ਮਸਤੀ ਕਰ ਰਹੇ ਸੀ। ਮੇਰੇ ਮਨ ਵਿੱਚ ਵਿਚਾਰ ਆਉਣ ਲੱਗ ਪਏ ਕਿ ਅੱਜ ਮੈਂ ਸੱਚ ਵਿੱਚ ਇੱਕ ਕੁੱਤੇ ਦੇ ਨਾਲ ਖੇਡ ਕੇ ਆਪਣਾ ਸਮਾਂ ਪਾਸ ਕੀਤਾ। ਕੀ ਇਹ ਸਹੀ ਸੀ ਜਾਂ ਗਲਤ? ਪਰ ਇਸ ਵਿੱਚ ਗਲਤ ਕੀ ਹੈ? ਜੋ ਖੁਸ਼ੀ ਮੈਨੂੰ ਅੱਜ ਮਹਿਸੂਸ ਹੋ ਰਹੀ ਸੀ, ਉਹ ਪਹਿਲਾਂ ਕਦੇ ਵੀ ਨਹੀਂ ਹੋਈ ਸੀ। ਮੈਂ ਸੋਫੇ ਉੱਤੇ ਬੈਠੀ ਸਾਂ, ਪਰ ਮੇਰੇ ਵਿਚਾਰ ਲਗਾਤਾਰ ਚੱਲਦੇ ਜਾ ਰਹੇ ਸੀ ਅਤੇ ਮੈਂ ਆਪਣੇ ਹੀ ਵਿਚਾਰਾਂ ਵਿੱਚ ਖੋਈ ਹੋਈ ਸੀ। ਹਰ ਕਿਸੇ ਨੂੰ ਖੁਸ਼ੀ ਚਾਹੀਦੀ ਹੁੰਦੀ। ਮੈਨੂੰ ਯਾਦ ਆਇਆ ਕਿ ਮੈਂ ਖੇਡਣਾ ਸ਼ਾਮ ਦੇ 6 ਵਜੇ ਸ਼ੁਰੂ ਕੀਤਾ ਸੀ ਤੇ ਪੂਰੇ 5 ਘੰਟੇ ਲੱਗ ਗਏ। ਅੱਜ ਜੋ ਖੁਸ਼ੀ ਮੈਂ ਮਹਿਸੂਸ ਕੀਤੀ, ਉਹ ਪਹਿਲਾਂ ਕਦੇ ਵੀ ਨਹੀਂ ਹੋਈ ਸੀ। ਪਤਾ ਨਹੀਂ ਕਿਉਂ ਅੱਜ ਮੈਨੂੰ ਵਧੀਆ ਲੱਗ ਰਿਹਾ ਸੀ। ਅੱਜ ਤਾਂ ਖਾਣਾ ਬਣਾਉਣ ਦਾ ਮਨ ਵੀ ਨਹੀਂ ਕਰ ਰਿਹਾ ਸੀ। ਮੈਂ ਆਪਣੇ ਲਈ ਖਾਣਾ ਬਾਹਰੋਂ ਆਰਡਰ ਕਰਨ ਦਾ ਹੀ ਸੋਚ ਲਿਆ ਸੀ।
ਅਤੇ ਮੈਨੂੰ ਪਤਾ ਸੀ ਕਿ ਹਮੇਸ਼ਾ ਦੇ ਵਾਂਗ ਮੇਰੀ ਵੀ ਧੀ ਮੈਨੂੰ ਅੱਜ ਵੀਡੀਓ ਕਾਲ ਕਰੂਗੀ। ਤਾਂ ਮੇਰਾ ਖਾਣਾ ਵੀ ਆ ਗਿਆ ਸੀ। ਮੈਂ ਇੱਕ ਪਾਸੇ ਆਪਣੀ ਧੀ ਦੇ ਨਾਲ ਫੋਨ 'ਤੇ ਗੱਲ ਕਰ ਰਹੀ ਸੀ ਅਤੇ ਦੂਜੇ ਪਾਸੇ ਆਪਣਾ ਖਾਣਾ ਮੇਜ਼ 'ਤੇ ਰੱਖਿਆ ਸੀ ਅਤੇ ਨਾਲ ਹੀ ਖਾ ਰਹੀ ਸੀ। ਮੇਰੇ ਲਾਗੇ ਹੀ ਟੋਮੀ ਵੀ ਬੈਠਾ ਸੀ ਅਤੇ ਉਹ ਵੀ ਆਪਣਾ ਖਾਣਾ ਖਾ ਰਿਹਾ ਸੀ। ਠੀਕ ਰਾਤ ਦੇ 11 ਵਜੇ ਮੇਰੇ ਪੁੱਤ ਦਾ ਮੈਨੂੰ ਵੀਡੀਓ ਕਾਲ ਆਇਆ। ਅਸੀਂ ਘੱਟੋ ਘੱਟ ਅੱਧਾ ਘੰਟਾ ਗੱਲਾਂ ਕੀਤੀਆਂ ਅਤੇ ਹੁਣ ਬਹੁਤ ਰਾਤ ਹੋ ਗਈ ਸੀ ਅਤੇ ਮੈਂ ਘਰ ਦੇ ਸਾਰੇ ਕੰਮ ਖਤਮ ਕਰ ਚੁੱਕੀ ਸੀ ਅਤੇ ਮੈਂ ਸੋਚਿਆ ਕਿ ਥੋੜ੍ਹਾ ਇੰਟਰਨੈਟ ਹੀ ਵੇਖ ਲਵਾਂ, ਕਿਉਂਕਿ ਹਾਲੇ ਨੀਂਦ ਨਹੀਂ ਆ ਰਹੀ ਸੀ। ਮੈਂ ਫੇਰ ਤੋਂ ਉਹੀ ਸੀਨ ਵੇਖਿਆ। 5 ਵੀਡੀਓ ਵੇਖ ਕੇ ਮੈਂ ਘਰ ਦੀਆਂ ਸਾਰੀਆਂ ਲਾਈਟਾਂ ਬੰਦ ਕਰ ਦਿੱਤੀਆਂ ਸੀ ਅਤੇ ਟੋਮੀ ਨੂੰ ਆਵਾਜ਼ ਮਾਰੀ ਤਾਂ ਟੋਮੀ ਝੱਟ ਬੈੱਡ ਦੇ ਉੱਤੇ ਆ ਗਿਆ ਸੀ ਅਤੇ ਉਹ ਬੈੱਡ ਦੇ ਉੱਤੇ ਆ ਕੇ ਮੇਰੇ ਕੋਲ ਖੇਡਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਛਾਲ ਮਾਰ ਕੇ ਜਿੱਦਾਂ ਹੀ ਬੈੱਡ 'ਤੇ ਆਇਆ, ਅਸੀਂ ਦੋਵੇਂ ਥੋੜ੍ਹੀ ਦੇਰ ਤੱਕ ਹੋਰ ਖੇਡੇ ਅਤੇ ਫਿਰ ਅਸੀਂ ਸੌਂ ਗਏ। ਹੁਣ ਮੈਨੂੰ ਆਪਣੀ ਜ਼ਿੰਦਗੀ ਵਿੱਚ ਕਿਸੇ ਦੀ ਵੀ ਕਮੀ ਮਹਿਸੂਸ ਨਹੀਂ ਹੋ ਰਹੀ ਸੀ ਅਤੇ ਮੈਂ ਵਧੀਆ ਫੀਲ ਕਰ ਰਹੀ ਸੀ। ਖੁਸ਼ੀ-ਖੁਸ਼ੀ ਮੈਂ ਆਪਣੇ ਘਰ ਵਿੱਚ ਰਹਿਣ ਲੱਗੀ ਸੀ। ਘਰ ਵਿੱਚ ਹੁਣ ਮੈਂ ਅਤੇ ਟੋਮੀ ਹਮੇਸ਼ਾ ਹੀ ਰਹਿੰਦੇ ਸੀ, ਇਸ ਲਈ ਅਸੀਂ ਮਿਲ ਕੇ ਆਪਣਾ ਸਮਾਂ ਗੁਜ਼ਾਰਦੇ ਸੀ ਅਤੇ ਇਕੱਲੇਪਣ ਨੂੰ ਦੂਰ ਕਰਦਿਆਂ ਹੋਇਆਂ ਖੁਸ਼ੀ-ਖੁਸ਼ੀ ਰਹਿੰਦਿਆਂ ਸਮਾਂ ਬੀਤਦਾ ਜਾ ਰਿਹਾ ਸੀ ਅਤੇ ਮੈਂ ਅਤੇ ਮੇਰੇ ਟੋਮੀ ਤੋਂ ਵਿੱਚ ਇੱਕ ਹੋਰ ਰਿਸ਼ਤਾ ਮਜ਼ਬੂਤ ਹੁੰਦਾ ਸੀ। ਉਹ ਦਿਨ ਭਰ ਮੇਰੇ ਨਾਲ ਰਹਿੰਦਾ, ਉਸ ਦੀ ਮੈਨੂੰ ਆਦਤ ਜੋ ਪੈ ਗਈ ਸੀ। ਜਦੋਂ ਵੀ ਮੈਂ ਇਕੱਲਾਪਣ ਮਹਿਸੂਸ ਕਰਦੀ, ਉਹ ਮੈਨੂੰ ਆਪਣੀਆਂ ਮਾਸੂਮ ਜਿਹੀਆਂ ਅੱਖਾਂ ਦੇ ਨਾਲ ਵੇਖਦਾ, ਜਿਵੇਂ ਕਿ ਉਹ ਜਾਣਦਾ ਹੋਵੇ ਕਿ ਮੈਨੂੰ ਉਸ ਦੀ ਕਿੰਨੀ ਲੋੜ ਹੈ। ਹੁਣ ਮੇਰਾ ਅਤੇ ਉਸ ਦਾ ਰਿਸ਼ਤਾ ਬਹੁਤ ਹੀ ਮਜ਼ਬੂਤ ਹੋ ਗਿਆ ਸੀ। ਉਹ ਮੇਰਾ ਬਹੁਤ ਹੀ ਨੇੜੇ ਦਾ ਸਾਥੀ ਬਣ ਗਿਆ ਸੀ। ਪਹਿਲਾਂ ਜਿੱਥੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਕੱਲਾਪਣ ਮਹਿਸੂਸ ਕਰਦੀ ਸਾਂ, ਪਰ ਹੁਣ ਮੈਨੂੰ ਹਰ ਪਲ ਖੁਸ਼ੀ ਮਿਲਦੀ ਸੀ। ਇੱਕ ਨਵਾਂ ਸਾਥੀ ਜੋ ਮਿਲ ਗਿਆ ਸੀ, ਜਿਸ ਦੇ ਨਾਲ ਮੈਂ ਆਪਣਾ ਸਮਾਂ ਬਿਤਾ ਸਕਦੀ ਸੀ ਅਤੇ ਹੁਣ ਮੈਂ ਆਪਣੇ ਇਕੱਲੇਪਨ ਤੋਂ ਨਹੀਂ ਡਰਦੀ ਸੀ। ਟੋਮੀ ਦੇ ਨਾਲ ਬਿਤਾਇਆ ਹਰ ਪਲ ਮੈਨੂੰ ਖੁਸ਼ੀ ਦਿੰਦਾ ਸੀ ਅਤੇ ਇਹੀ ਸਿਖਾਉਂਦਾ ਸੀ ਕਿ ਖੁਸ਼ੀ ਕਿਤੋਂ ਬਾਹਰ ਨਹੀਂ ਹੁੰਦੀ, ਇਨਸਾਨ ਦੇ ਅੰਦਰ ਹੀ ਹੁੰਦੀ ਹੈ, ਉਸ ਦੇ ਇਰਦ ਗਿਰਦ ਹੀ ਹੁੰਦੀ ਹੈ ਅਤੇ ਸਾਡੇ ਛੋਟੇ-ਛੋਟੇ ਪਲਾਂ ਦੇ ਵਿੱਚ ਹੀ ਹੁੰਦੀ ਹੈ। ਅਤੇ ਇੱਕ ਰਾਤ ਜਦੋਂ ਮੈਂ ਉਸ ਦੇ ਨਾਲ ਖੇਡ ਕੇ ਬੈੱਡ ਦੇ ਉੱਤੇ ਸੌਣ ਜਾ ਰਹੀ ਸੀ, ਤਾਂ ਮੈਂ ਉਸ ਨੂੰ ਪਿਆਰ ਦੇ ਨਾਲ ਵੇਖਿਆ। ਉਹ ਵੀ ਮੈਨੂੰ ਇਸੇ ਤਰ੍ਹਾਂ ਵੇਖ ਰਿਹਾ ਸੀ, ਜਿਵੇਂ ਕਹਿ ਰਿਹਾ ਹੋਵੇ ਕਿ ਮੈਂ ਹਮੇਸ਼ਾ ਤੁਹਾਡੇ ਨਾਲ ਹਾਂ।
ਉਸ ਰਾਤ ਮੈਂ ਮਹਿਸੂਸ ਕੀਤਾ ਕਿ ਜ਼ਿੰਦਗੀ ਵਿੱਚ ਭਾਵੇਂ ਕਿੰਨੇ ਵੀ ਉਤਾਰ ਚੜ੍ਹਾਅ ਆਉਣ, ਜੇਕਰ ਸਾਡੇ ਕੋਲ ਇੱਕ ਸਾਥੀ ਹੋਵੇ ਤਾਂ ਸਾਰਾ ਕੁਝ ਸੌਖਾ ਹੋ ਜਾਂਦਾ ਹੈ। ਹੁਣ ਹਰ ਦਿਨ ਮੈਂ ਅਤੇ ਉਹ ਇਕੱਠਿਆਂ ਹੀ ਚੱਲਦੇ ਹਾਂ, ਭਾਵੇਂ ਉਹ ਖੇਤ ਹੋਵੇ ਜਾਂ ਦੁਕਾਨ ਹੋਵੇ ਜਾਂ ਫਿਰ ਘਰ, ਅਸੀਂ ਹਮੇਸ਼ਾ ਇਕੱਠੇ ਹੀ ਰਹਿੰਦੇ ਹਾਂ। ਘਰ ਦਾ ਕੋਈ ਵੀ ਕੋਨਾ ਉਹ ਮੇਰੇ ਲਈ ਹਰ ਪਲ ਦਾ ਹਿੱਸਾ ਬਣ ਗਿਆ ਸੀ। ਮੈਂ ਇਹ ਮੰਨ ਲਿਆ ਸੀ ਕਿ ਹੁਣ ਮੈਨੂੰ ਕਿਸੇ ਹੋਰ ਚੀਜ਼ ਦੀ ਲੋੜ ਹੀ ਨਹੀਂ। ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ, ਕਿਉਂਕਿ ਮੇਰਾ ਤੇ ਉਸ ਦਾ ਸਾਥ ਕਦੇ ਵੀ ਖਤਮ ਹੋਣ ਵਾਲਾ ਨਹੀਂ ਸੀ। ਉਹ ਮੇਰਾ ਸਾਥੀ ਸੀ ਅਤੇ ਮੈਂ ਉਸ ਦੀ। ਇਸ ਤਰ੍ਹਾਂ ਮੇਰਾ ਇਕੱਲਾਪਣ ਹੁਣ ਬੀਤੇ ਸਮੇਂ ਦੀ ਗੱਲ ਹੋ ਗਿਆ ਸੀ। ਹੁਣ ਮੈਂ ਹਰ ਦਿਨ ਇੱਕ ਨਵੇਂ ਅਨੁਭਵ ਦੇ ਨਾਲ ਉੱਠਦੀ ਅਤੇ ਜ਼ਿੰਦਗੀ ਵਧੀਆ ਸੀ, ਬੜੀ ਖੁਸ਼ੀ ਨਾਲ ਜੀ ਰਹੀ ਸੀ। ਦੋਸਤੋ, ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ? ਭਾਵੇਂ ਕਹਾਣੀ ਛੋਟੀ ਸੀ, ਪਰ ਇਸ ਵਿੱਚ ਇੱਕ ਸੀਖ ਸੀ ਕਿ ਇਨਸਾਨ ਦੇ ਨਾਲੋਂ ਜਾਨਵਰ ਬਹੁਤ ਜ਼ਿਆਦਾ ਵਫਾਦਾਰ ਹੁੰਦਾ ਹੈ। ਉਹ ਤੁਹਾਡੇ ਦੁੱਖ ਸੁੱਖ ਦਾ ਸਾਥੀ ਹੁੰਦਾ ਹੈ। ਇਸ ਲਈ ਜ਼ਿੰਦਗੀ ਵਿੱਚ ਕਦੇ ਆਪਣੇ ਆਪ ਨੂੰ ਇਕੱਲੇ ਮਹਿਸੂਸ ਨਾ ਕਰੋ, ਆਪਣੀਆਂ ਖੁਸ਼ੀਆਂ ਕਿਸੇ ਦੇ ਨਾਲ ਸਾਂਝੀਆਂ ਜ਼ਰੂਰ ਕਰੋ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।